ਅੱਜ ਕੁਦਰਤ ਨੇ ਹਾਲਾਤ ਇਹੋ ਜਿਹੇ ਬਣਾ ਦਿੱਤੇ ਕਿ ਸੰਦੀਪ ਸਿੰਘ ਸੰਨੀ ਦੇ ਭਰਾਤਾ mandeep singh, ਜਿਹੜੇ ਸਮੁੱਚੀਆਂ ਪੰਥ ਪੰਥਕ ਜਥੇਬੰਦੀਆਂ ਵੱਲੋਂ ਸਾਂਝੇ ਕੈਂਡੀਡੇਟ ਨੇ, ਉਹਨਾਂ ਨੇ ਤਰਨਤਾਰਨ ਦੀ ਇਲੈਕਸ਼ਨ ਜਿਹੜੀ ਹੈ ਉਹ ਲੜਨੀ ਹੈ। ਵਾਹਿਗੁਰੂ ਜੀ ਕੀ ਫਤਿਹ। ਮਾਨ ਸਾਹਿਬ ਨੇ ਬੜੇ ਵਿਸਤਾਰ ਨਾਲ ਦੱਸਿਆ ਕਿ ਸਿੱਖ ਕੌਮ ਨਾਲ ਕੇਂਦਰ ਦੀਆਂ ਏਜੰਸੀਆਂ ਦੇਸ਼ਾਂ ਵਿਦੇਸ਼ਾਂ 'ਚ ਤੇ ਹਿੰਦੁਸਤਾਨ 'ਚ ਕਿਵੇਂ ਕਤਲੇਆਮ ਕਰਾ ਰਹੀਆਂ ਨੇ। ਦੇਖੋ, ਵੱਖ-ਵੱਖ ਜਥੇਬੰਦੀਆਂ ਜਿਹੜੀਆਂ ਨੇ ਉਹ ਧਰਨੇ ਤੇ ਮੋਰਚੇ ਲਗਾਈ ਬੈਠੀਆਂ ਨੇ ਆਪਣੀਆਂ ਮੰਗਾਂ ਮਨਾਉਣ ਲਈ, ਪਰ ਨਾ ਤੇ ਕੇਂਦਰ ਸਰਕਾਰ ਤੇ ਨਾ ਹੀ ਪੰਜਾਬ ਸਰਕਾਰ ਤੇ ਇਹਨਾਂ ਧਰਨਿਆਂ ਤੇ ਇਹਨਾਂ ਮੋਰਚਿਆਂ ਦਾ ਕੋਈ ਅਸਰ ਹੈ। ਉਹ ਇਸ ਕਰਕੇ ਕਿ ਕੌਮ ਵੱਖ-ਵੱਖ ਧੜਿਆਂ ਜਿਹੜੀ ਉਹ ਵੰਡੀ ਹੋਈ ਹੈ। ਅੱਜ ਕੁਦਰਤ ਨੇ ਹਾਲਾਤ ਇਹੋ ਜਿਹੇ ਬਣਾ ਦਿੱਤੇ ਕਿ ਸੰਦੀਪ ਸਿੰਘ ਸੰਨੀ ਦੇ ਭਰਾਤਾ mandeep singh, ਜਿਹੜੇ ਸਮੁੱਚੀਆਂ ਪੰਥ ਪੰਥਕ ਜਥੇਬੰਦੀਆਂ ਵੱਲੋਂ ਸਾਂਝੇ ਕੈਂਡੀਡੇਟ ਨੇ, ਉਹਨਾਂ ਨੇ ਤਰਨਤਾਰਨ ਦੀ ਇਲੈਕਸ਼ਨ ਜਿਹੜੀ ਹੈ ਉਹ ਲੜਨੀ ਹੈ। ਸੋ ਸਮੁੱਚੀਆਂ ਪੰਥਕ ਜਥੇਬੰਦੀਆਂ ਜਿਹੜੀਆਂ ਨੇ ਉਹ ਇੱਕ ਪਲੇਟਫਾਰਮ ਤੇ ਇਕੱਠੀਆਂ ਹੋਈਆਂ ਨੇ ਤੇ ਦੋ ਹਜ਼ਾਰ ਸਤਾਈ 'ਚ ਵੀ ਅਸੀਂ ਸਮਝਦੇ ਹਾਂ ਕਿ ਕੌਮ ਅੱਜ ਇਹ ਗੱਲ ਸਮਝ ਵੀ ਸਮਝ ਚੁੱਕੀ ਹੈ ਤੇ ਪੰਥਕ ਜਥੇਬੰਦੀਆਂ ਵੀ ਇਹ ਗੱਲ ਸਮਝ ਚੁੱਕੀਆਂ ਨੇ ਕਿ ਜਿੰਨੀ ਦੇਰ ਤੱਕ ਅਸੀਂ ਸਾਰੇ ਇਕੱਠੇ ਨਹੀਂ ਹੁੰਦੇ, ਉਨੀ ਦੇਰ ਤੱਕ ਕੋਈ ਆਪਣਾ ਮਸਲਾ ਹੀ ਹੱਲ ਨਹੀਂ ਕਰਾ ਸਕਦੇ। ਸੋ ਸਤਾਈ ਦੀ ਜਿਹੜੀ ਇਲੈਕਸ਼ਨ ਆਉਣੀ ਹੈ ਉਹਦੇ 'ਚ ਸਮੁੱਚੀਆਂ ਪੰਥਕ ਜਥੇਬੰਦੀਆਂ ਇਕੱਠੀਆਂ ਹੋ ਕੇ ਤੇ ਪੰਜਾਬ 'ਚ ਪੰਥਕ ਸਰਕਾਰ ਜਿਹੜੀ ਹੈ ਉਹ ਬਣਾਉਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੰਮ੍ਰਿਤਸਰ ਵਿਖੇ ਰੱਖੀ ਗਈ ਸੀ, ਜਿਹਦਾ ਵੇਰਵਾ ਸਰਦਾਰ ਮਾਨ ਸਾਹਿਬ ਜੀ ਨੇ ਬਾਖੂਬੀ ਆਪ ਜੀ ਨੂੰ ਦੱਸਿਆ ਹੈ। ਸੋ ਜ਼ਿਮਨੀ ਚੋਣ ਦੇ ਸਬੰਧ ਦੇ ਵਿੱਚ ਪ੍ਰੈਸ ਕਾਨਫਰੰਸ ਹੈ ਤੇ ਬਹੁਤ ਸਰਵਉੱਚ ਤਖਤ ਤੋਂ ਸਿੱਖ ਕੌਮ ਨੇ ਜੈਕਾਰਿਆਂ ਦੀ ਗੂੰਜ ਦੇ ਵਿੱਚ ਜ਼ਿਮਨੀ ਚੋਣ ਦੇ ਕੈਂਡੀਡੇਟ ਭਾਈ ਸੰਦੀਪ ਸਿੰਘ ਸੰਨੀ ਦੇ ਭਰਾਤਾ mandeep singh ਜੀ ਦਾ ਨਾਂ ਜਿਹੜਾ ਅਨਾਉਂਸ ਕੀਤਾ ਸੀ। ਸਾਰੀਆਂ ਹੀ ਧਿਰਾਂ ਨੇ ਰਲ ਕੇ ਜਿਸ ਤਰੀਕੇ ਨਾਲ ਤੁਸੀਂ ਦੇਖ ਰਹੇ ਹੋ, ਸਰਦਾਰ ਸਿਮਰਨਜੀਤ ਸਿੰਘ ਜੀ ਦੇ ਨਾਲ ਨਾਲ ਬੂਟਾ ਸਿੰਘ ਜੀ ਰਣਸੀਂਹ ਸਾਹਿਬ ਬੈਠੇ ਨੇ, ਨਾਲ ਗੁਰਵਿੰਦ ਗੁਰਵਿੰਦਰ ਸਿੰਘ ਜੀ ਬਾਜਵਾ ਸਾਹਿਬ ਬੈਠੇ ਨੇ, ਕਾਕਾ ਪ੍ਰਧਾਨ ਜੀ ਬੈਠੇ ਨੇ, ਨਾਲ ਸਾਡੇ ਸਾਡੇ ਬੀਬੀ ਜੀ ਮਾਤਾ ਜੀ ਸੰਦੀਪ ਸਿੰਘ ਸੰਨੀ ਦੇ ਸਤਿਕਾਰਯੋਗ ਮਾਤਾ ਜੀ ਬੈਠੇ ਨੇ, ਨਾਲ ਉਹਨਾਂ ਦਾ ਭਰਾ ਹਰਦੀਪ ਸਿੰਘ ਜੀ ਬੈਠੇ ਨੇ। ਪਹਿਲੇ ਦਿਨ ਤੋਂ ਹਰਦੀਪ ਸਿੰਘ ਜੀ ਨਾਲ ਜਿਹੜੀ ਗੱਲਬਾਤ ਸਾਡੀ ਚੱਲੀ ਤੇ ਇਹ ਗੱਲ ਹੋਈ ਕਿ ਕੌਮ ਦਾ ਮਸਲਾ ਹੈ ਤੇ ਕੌਮ ਦਾ ਫਰਜ਼ ਹੈ ਤੇ ਕੌਮ ਨੇ ਆਪੇ ਹੀ ਫਤਿਹ ਕਰ ਲੈਣਾ ਹੈ, ਤੁਹਾਨੂੰ ਫਿਕਰ ਕਰਨ ਦੀ ਲੋੜ ਨਹੀਂ। ਸੋ ਜਿਹਨੇ ਕੌਮ ਦੀ ਹਮੇਸ਼ਾ ਹੀ ਪੱਗ ਡਿੱਗੀ ਹੋਈ ਪੱਗ ਸਿਰ ਤੇ ਰੱਖਣ ਦਾ ਯਤਨ ਕੀਤਾ ਹੈ ਤੇ ਕੌਮ ਨੇ ਉਹਦਾ ਵੱਧ ਚੜ੍ਹ ਕੇ ਸਾਥ ਦਿੱਤਾ ਹੈ। ਅੱਜ ਜਿਹੜੀਆਂ ਜਥੇਬੰਦੀਆਂ ਸਾਰੀਆਂ ਹੀ ਸਾਥ ਦੇ ਰਹੀਆਂ ਹੈ, ਉਹ ਕੇਵਲ ਸਨੀ ਦੀ ਇਲੈਕਸ਼ਨ ਜਾਂ mandeep singh ਦੀ ਇਲੈਕਸ਼ਨ ਨਹੀਂ ਸਮਝਦੀਆਂ, ਉਹ ਸਿੱਖ ਕੌਮ ਦੀ ਇਹ ਇੱਕ ਦਿੱਲੀ ਦੇ ਤਖਤ ਨੂੰ ਚੁਣੌਤੀ ਸਮਝਦੀਆਂ, ਕਿਉਂਕਿ ਦਿੱਲੀ ਦੇ ਤਖਤ ਨੇ ਜੋ ਸਰਦਾਰ ਮਾਨ ਸਾਹਿਬ ਜੀ ਨੇ ਬਰੀਫ ਕੀਤਾ ਹੈ, ਤੁਹਾਨੂੰ ਦੱਸਿਆ ਹੈ ਕਿ ਸਾਡੇ ਨਾਲ ਕੀ ਕੀ ਵਾਪਰਿਆ, ਕੀ ਕੀ ਸਾਡੇ ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਜੀ ਨੇ ਬਲੀਦਾਨ ਦਿੱਤਾ ਆਪਣੇ ਸੀਸ ਦਾ, ਪਰ ਸਾਡੇ ਆਹ ਮੁੱਲ ਪਾਇਆ ਕਿ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਸਿੱਖਾਂ ਨੂੰ ਟਾਰਗੇਟ ਕੀਤਾ ਜਾਂਦਾ ਤੇ ਇੱਥੇ ਪਾਣੀ ਨਾਲ ਫਸਲਾਂ ਰੋੜੀਆਂ ਜਾਂਦੀਆਂ, ਨਸ਼ਾ ਦੇ ਕੇ ਨਸਲਕੁਸ਼ੀ ਕੀਤੀ ਜਾਂਦੀ ਹੈ। ਸੋ ਇਹ ਜਿਹੜਾ ਵਾਅਦੇ ਕਰਦੀਆਂ ਸੀ ਰਵਾਇਤੀ ਪਾਰਟੀਆਂ ਕਿ ਸਾਡੀ ਸੱਤਾ ਦੇ ਵਿੱਚ ਸਰਕਾਰਾਂ ਲੈ ਕੇ ਆਓ, ਅਸੀਂ ਜਿਹੜਾ ਵਪਾਰ ਚਲਾ ਦਾਂਗੇ, ਅਸੀਂ ਟਰੱਕ ਯੂਨੀਅਨ ਬਹਾਲ ਕਰ ਦਾਂਗੇ, ਅਸੀਂ ਆਹ ਕਰ ਦਾਂਗੇ, ਇਹਨਾਂ ਕੋਈ ਵੀ ਵਾਹਗਾ ਬਾਰਡਰ ਨਹੀਂ ਖੋਲ੍ਹਿਆ, ਕੋਈ ਵੀ ਸੁਲੇਮਾਨ ਕੀ ਹੁਸੈਨੀ ਵਾਲਾ, ਦਰਾਂਗਲਾ ਤੇ ਵਾਹਗਾ ਬਾਰਡਰ, ਸਾਰੇ ਬਾਰਡਰ ਬੰਦ ਪਏ ਆ, ਜਿੱਥੋਂ ਇਕੋਨਮੀ ਚੱਲਣੀ ਹੈ ਤੇ ਜਿੱਥੋਂ ਪੰਜਾਬ ਦਾ ਰੁਜ਼ਗਾਰ ਪੈਦਾ ਹੋਣਾ ਹੈ। ਸੋ ਪੰਜਾਬ ਇੱਕ ਪੂਰੇ ਭਾਰਤ ਨੂੰ ਪਾਲਦਾ ਹੈ, ਪਰ ਪੰਜਾਬ ਦੇ ਨਾਲ ਮਤਰੇਈ ਮਾਂ ਵਾਲਾ ਸਲੂਕ ਕੀਤਾ ਜਾਂਦਾ ਹੈ। ਸੋ ਕੋਈ ਵੀ ਦੇਸ਼ ਆਪਣੇ ਵਸਿੰਦਿਆਂ ਤੇ ਗੋਲੀਆਂ ਨਹੀਂ ਚਲਾਉਂਦਾ। ਜਿਹੜਾ ਸਿੱਖ ਕੌਮ ਤੇ ਜੋ ਵਾਪਰ ਰਿਹਾ ਹੈ ਉਹ ਪੂਰੀ ਦੁਨੀਆ ਵੇਖ ਰਹੀ ਹੈ। ਔਰ ਇਹ ਜ਼ਿਮਨੀ ਚੋਣ ਜਿਹੜੀ ਹੈ, ਇਹ ਸਾਰੀਆਂ ਸਰਦਾਰ ਬੂਟਾ ਸਿੰਘ ਜੀ ਵੀ ਦੱਸਣਗੇ, ਬਾਜਵਾ ਸਾਹਿਬ ਵੀ ਦੱਸਣਗੇ ਤੇ ਹਰਦੀਪ ਸਿੰਘ ਜੀ ਵੀ ਦੱਸਣਗੇ ਕਿ ਇਹ ਇੱਕ ਜਾਣੇ ਦੀ ਚੋਣ ਨਹੀਂ, ਪੂਰੇ ਪੰਥ ਦੀ ਚੋਣ ਹੈ। ਤੇ ਤਰਨਤਾਰਨ ਜ਼ਿਮਨੀ ਚੋਣ ਦੇ ਵਿੱਚ ਹਲਕੇ ਦੇ ਵਿੱਚ ਸਾਰੇ ਜਿੰਨੇ ਵੀ ਸਿੱਖ ਵਸਦੇ ਆ, ਉਹਨਾਂ ਨੇ ਆਪਣਾ ਫਰਜ਼ ਸਮਝ ਕੇ ਲੜਨੀ ਹੈ ਔਰ ਜਿਹੜੀ ਸ਼ੁਰੂਆਤ ਹੋ ਗਈ ਹੈ। ਸੋ ਮੈਂ ਸਰਦਾਰ ਬੂਟਾ ਸਿੰਘ ਜੀ ਨੂੰ ਬੇਨਤੀ ਕਰਦਾ ਕਿ ਉਹ ਵੀ ਆਪਣੇ ਵਿਚਾਰ ਸਾਂਝੇ ਕਰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਤੇ ਪਹਿਲਾਂ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ, ਸਮੁੱਚੀ ਅੰਮ੍ਰਿਤਸਰ ਅਕਾਲੀ ਟੀਮ ਦਾ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਸਾਰੀ ਸਮੁੱਚੀ ਟੀਮ ਦਾ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਸਾਨੂੰ ਸਮਰਥਨ ਦਿੱਤਾ ਪਹਿਲੇ ਦਿਨ ਤੋਂ ਹੀ। ਜਿਸ ਤਰ੍ਹਾਂ ਵਾਰਸ ਪੰਜਾਬ ਜਥੇਬੰਦੀ ਨੇ ਸਮਰਥਨ ਦਿੱਤਾ ਵਾ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਸਮਰਥਨ ਦਿੱਤਾ ਵਾ, ਜਿਹੜੇ ਆਪਣੇ ਪੁਨਰ ਸੁਰਜੀਤ ਅਕਾਲੀ ਦਲ ਆ, ਇਹਨਾਂ ਨੂੰ ਵੀ ਸਮਰਥਨ ਦਿੱਤਾ ਵਾ, ਕਿਉਂਕਿ ਅਸੀਂ ਕਿਸੇ ਇੱਕ ਦੇ ਨਹੀਂ ਕੈਂਡੀਡੇਟ, ਅਸੀਂ ਸਮੁੱਚੇ ਪੰਥ ਦੇ ਕੈਂਡੀਡੇਟ ਹਾਂ। ਕਿਉਂਕਿ ਜਿਸ ਤਰ੍ਹਾਂ ਭਾਜੀ ਉਹਨਾਂ ਨੇ ਸਵਾਲ ਕੀਤਾ ਸੀ ਹੁਣੇ, ਮੈਂ ਇਹ ਦੱਸਣਾ ਚਾਹੁੰਦਾ ਕਿ ਸਮੁੱਚੇ ਪੰਥ ਦੇ ਕੈਂਡੀਡੇਟ ਆ, ਨਾ ਕਿ ਕਿਸੇ ਇੱਕ ਦੇ। ਅਸੀਂ ਸਾਰੇ ਪੰਥ ਵੱਲੋਂ ਚੋਣ ਲੜਦੇ ਪਏ ਹਾਂ, ਕਿਉਂਕਿ ਸਾਨੂੰ ਪੰਥ ਨੇ ਕਿਹਾ ਸੀ ਕਿ ਤੁਸੀਂ ਅੱਗੇ ਆਓ, ਚੋਣ ਲੜੋ, ਅਸੀਂ ਤੁਹਾਡੀ ਹਮਾਇਤ ਕਰਾਂਗੇ। ਆਈਏ ਉਸ ਸਿਲਸਿਲੇ ਦੇ ਆਪਾਂ ਸਾਰੇ ਪਰਿਵਾਰ ਨੇ ਭਾਈ ਸੰਦੀਪ ਸਿੰਘ ਨਾਲ ਬਹਿ ਕੇ ਇਸ ਵਿਸ਼ੇ ਤੇ ਵਿਚਾਰ ਕਰਨ ਤੋਂ ਬਾਅਦ ਹੀ ਇਹ ਫੈਸਲਾ ਲਿੱਤਾ ਗਿਆ।
ਲੇਕਿਨ
ਅੱਜ ਇਸ ਤਾਕਤ ਜਿਹੜੀ ਲ- ਮਿਲੀ ਹੈ, ਤੂੰ ਕੀ ਕਹਿਣਾ ਚਾਹੁੰਦਾ?
ਬਹੁਤ ਬਹੁਤ ਧੰਨਵਾਦ ਕਰਦੇ ਮਾਨ ਸਾਹਿਬ ਦਾ, ਜਿਨ੍ਹਾਂ ਨੇ ਸਾਨੂੰ ਇੰਨਾ ਸਮਰਥਨ ਦਿੱਤਾ ਵਾ। ਦਿਲੋਂ ਧੰਨਵਾਦ ਕਰਦੇ ਹਾਂ ਆਪਾਂ, ਸਮੁੱਚੀ ਟੀਮ ਦਾ ਧੰਨਵਾਦ ਕਰਦੇ ਵਾ ਆਪਣੀ ਸਾਰੀ ਸੁ- ਅਕਾਲੀ ਦਲ ਅੰਮ੍ਰਿਤਸਰ ਦਾ।
ਲੇਕਿਨ ਪਹਿਲਾਂ ਡਿਨਾਈ ਕੀਤਾ ਗਿਆ ਸੀ ਤੁਹਾਡੇ ਵੱਲੋਂ ਕਿ ਨਹੀਂ, ਇਹ ਟਿਕਟ ਨਹੀਂ ਲੜਾਂਗੇ ਜਾਂ ਅਸੀਂ ਸੀਟ ਨਹੀਂ ਲੜਾਂਗੇ। ਉਸ ਤੋਂ ਬਾਅਦ ਕੀ ਕੀ ਸਰਕਮਸਟੈਂਸ ਬਣੇ ਕਿ ਤੁਸੀਂ ਇਹ ਇਲੈਕਸ਼ਨ ਜਿਹੜੀ ਆ ਵੋਟ ਕੀਤੀ ਕਿ ਅਸੀਂ ਲੜਨਾ ਚਾਹੁੰਦੇ ਹਾਂ?
ਦੇਖੋ, ਇਹਦੇ ਉੱਤੇ ਬੜੀ ਲੰਬੀ ਵਿਚਾਰ, ਬੜੀ ਲੰਬੀ ਚਰਚਾ ਹੋਈ ਹੈ ਆਪਣੇ ਪਰਿਵਾਰ ਦੇ ਵਿੱਚ ਬਹਿ ਕੇ। ਇੱਕ ਦਿਨ 'ਚ ਡਿਸੀਜਨ ਨਹੀਂ ਲਿੱਤਾ ਗਿਆ। ਕਾਫੀ ਲੰਮੇ ਸਮੇਂ ਆਪਾਂ ਭਾਈ ਸੰਦੀਪ ਸਿੰਘ ਨਾਲ ਵਿਚਾਰ ਕਰਨ ਤੋਂ ਬਾਅਦ ਹੀ ਇਹ ਵਿਸ਼ੇ ਦੇ ਉੱਪਰ ਆਪਾਂ ਗੱਲਬਾਤ ਕੀਤੀ ਹੈ ਕਿ ਚਲੋ ਪਰਿਵਾਰ, ਪਹਿਲਾਂ ਤੇ ਭਾਈ ਸੰਦੀਪ ਸਿੰਘ ਬਾਰੇ ਵਿਚਾਰ ਚੱਲਦੀ ਰਹੀ ਸੀ, ਕਿ ਭਾਈ ਸੰਦੀਪ ਸਿੰਘ ਜੀ ਖੁਦ ਚੋਣ ਲੜਨ। ਪਰਿਵਾਰ ਦਾ ਵੀ ਇਹੋ ਫੈਸਲਾ ਸੀ, ਸਮੁੱਚੇ ਪੰਥ ਦਾ ਵੀ ਇਹੋ ਫੈ- ਫੈਸਲਾ ਸੀ, ਪਰ ਪੰਥ ਨੇ ਇੱਕ ਬੇਨਤੀ ਕੀਤੀ ਸੀ ਕਿ ਤੁਹਾਡੇ ਪਰਿਵਾਰ ਤੋਂ ਜੇ ਕੋਈ ਹੋਰ ਵੀ ਲੜਨਾ ਚਾਹੁੰਦਾ ਤੇ ਅਸੀਂ ਉਹਦੀ ਹਮਾਇਤ ਕਰਾਂਗੇ। ਪਰ ਇਹਦੇ ਵਿਸ਼ੇ ਦੇ ਉੱਪਰ ਸਾਰੀ ਆਪਾਂ ਗੱਲ ਭਾਈ ਸੰਦੀਪ ਸਿੰਘ ਨਾਲ ਕੀਤੀ ਕਿ ਆਪਾਂ ਵੇਖੋ, ਜਿਸ ਤਰ੍ਹਾਂ ਤੁਹਾਨੂੰ ਚੰਗਾ ਲੱਗਦਾ ਆਪਾਂ ਉਸ ਤਰ੍ਹਾਂ ਹੀ ਸਮੁੱਚੇ ਪੰਥ ਨੂੰ ਤੁਹਾਡਾ ਸੁਨੇਹਾ ਦਿੰ- ਦੇਣਾ ਚਾਹੁੰਦੇ ਹਾਂ। ਪਰ ਉਹਨਾਂ ਨੇ ਕਿਹਾ ਕਿ ਦੇਖੋ, ਮੈਂ ਜੇਲ੍ਹ ਦੇ ਅੰਦਰ ਹਾਂ। ਜਿਸ ਤਰ੍ਹਾਂ ਉਹਨਾਂ ਨੇ ਹੁਣ ਅੰਮ੍ਰਿਤਪਾਲ ਨੂੰ, ਆਪਾਂ ਭਾਈ amritpal singh ਨੂੰ ਐਮਪੀ ਬਣਾ ਦਿੱਤਾ ਵਾ, ਠੀਕ ਹੈ, ਉਸ ਤੋਂ ਬਾਅਦ ਵੀ ਉਹਨਾਂ ਨੇ ਐਨਐਸਏ ਨਹੀਂ ਹਟਾਈ, ਜੇਲ੍ਹ ਦੇ ਅੰਦਰ ਆ। ਉਹ ਕਹਿੰਦੇ ਇਸ ਤਰ੍ਹਾਂ ਹੀ ਮੇਰੇ ਨਾਲ ਵੀ ਕਰਨਗੇ, ਜੇ ਮੈਨੂੰ ਵੀ ਜੇਲ੍ਹ ਦੇ ਅੰਦਰ ਰੱਖਿਆ ਜਾਵੇਗਾ ਤੇ ਬਾਹਰ ਸੰਗਤਾਂ ਦੇ ਵਿਚਾਰ ਆ, ਜਿਨ੍ਹਾਂ ਨੇ ਸਾਨੂੰ ਸਮਰਥਨ ਦਿੱਤਾ ਵਾ, ਜਾਂ ਉਹਨਾਂ ਦੀ ਵਿਚਾਰਧਾਰਾ ਦੇ ਨਾਲ ਹੀ ਸਹਿਮਤ ਹੋ ਕੇ ਸਾਰਿਆਂ ਦੇ ਨਾਲ ਤੇ ਆਪਾਂ ਸੰਗਤ ਦੀ ਸੇਵਾ ਕਰਨੀ ਆ, ਨਾ ਕਿ ਆਪਾਂ ਜਿੱਤ ਕੇ ਮੈਂ ਜੇਲ੍ਹ 'ਤੇ ਹੀ ਬੈਠਾ ਰਵਾਂ ਕਿ ਫਿਰ ਮੈਂ ਲੋਕਾਂ ਦੀ ਆਵਾਜ਼ ਕਿੱਥੋਂ ਚੁੱਕਾਂਗਾ। ਇਸੇ ਕਰਕੇ ਉਹਨਾਂ ਨੇ ਇਹ ਸੇਵਾ ਆਪਣੇ ਵੱਡੇ ਭਰਾ ਭਾਈ mandeep singh ਨੂੰ ਲਾਈ ਹੈ ਤੇ ਉਹਨਾਂ ਦੀ ਰਹਿਨੁਮਾਈ ਹੇਠ ਜੋ ਉਹਨਾਂ ਨੇ ਅੱਗੇ ਆਪਣੀ ਦਿੱਤੀ ਵਿਚਾਰ ਦਿੱਤੀ ਭਾਈ ਸੰਦੀਪ ਸਿੰਘ ਨੇ, ਉਹਨਾਂ ਦੀ ਵਿਚਾਰਧਾਰਾ ਧਾਰਾ ਦੇ ਨਾਲ ਸਹਿਮਤ ਹੋ ਕੇ ਹੀ ਜੋ ਉਹਨਾਂ ਸੰਦੇਸ਼ ਲਾਇਆ ਵਾ, ਫੇਰ ਹੀ ਇਹ ਚੋਣ ਲੜੀ ਜਾ ਰਹੀ।
ਸਾਰਾ ਪਰਿਵਾਰ ਇਲੈਕਸ਼ਨ ਦੇ ਵਿੱਚ ਉਹ ਅਹ, ਮੁੱਦੇ ਪਤਾ ਲੱਗ ਪਾਏ ਉੱਥੇ ਮੁੱਦੇ ਕੀ ਨੇ, ਕੀ ਲੱਗਦਾ ਕਿ ਕਿਹੜੇ ਕਿਹੜੇ ਹਲਕੇ ਨੇ ਜਾਂ ਕਿਹੜੇ ਕਿਹੜੇ ਜਗ੍ਹਾ ਜਿਹੜੀਆਂ ਸਪੈਸੀਫਿਕ ਕੀਤੀਆਂ ਹੋਣਗੀਆਂ, ਆਹ ਚੀਜ਼ਾਂ ਹੈਗੀਆਂ ਨੇ ਕੰਮ ਕਰਨ ਵਾਸਤੇ?
ਦੇਖੋ, ਇਹ ਜਗ੍ਹਾ ਵਿਚਾਰ ਚਰਚਾ ਸਾਰੀ ਚੱਲ ਕੇ ਪਤਾ ਲੱਗਦੀ ਹੈ। ਉੱਥੇ ਮੁੱਦਾ ਸਾਰਿਆਂ ਨਾਲੋਂ ਵੱਡਾ ਇੱਕ ਮੁੱਦਾ ਨਸ਼ੇ ਦਾ ਵਾ। ਇਹ ਤੁਹਾਨੂੰ ਵੀ ਸਾਰਿਆਂ ਨੂੰ ਪਤਾ ਉੱਥੇ ਨਸ਼ੇ ਦਾ ਕਿੰਨੀ ਵੱਡੀ ਤਾਦਾਦ ਦੇ ਵਿੱਚ ਉੱਥੇ ਨਸ਼ਾ ਵਿਕਦਾ ਪਿਆ ਵਾ। ਇਹ ਬਹੁਤ ਅਹਿਮ ਮੁੱਦਾ ਵਾ, ਇਹਦੇ ਉੱਤੇ ਨਾ ਹਾਲੇ ਤੱਕ ਹੱਲ ਕੀਤਾ ਗਿਆ ਵਾ। ਜਿਹੜੀਆਂ ਆਉਣ ਵਾਲੀਆਂ ਜਿਹੜੀਆਂ ਆਪਣੀ ਸਰਕਾਰਾਂ ਵਾ, ਪਹਿਲੇ ਦਿਨ ਤੋਂ ਇਹਨਾਂ ਨੇ ਜਿਹੜੀ ਸਰਕਾਰ ਆਮ ਆਦਮੀ ਪਾਰਟੀ ਦੀ ਵੀ ਲਾਓ, ਹੋਰ ਜਿੰਨੀਆਂ ਵੀ ਸਰਕਾਰਾਂ ਵਾ, congress ਦੀ ਲਾ ਲਓ, bjp ਦੀ ਲਾ ਲਓ, ਕੱਲ੍ਹ ਜਿਹਨੇ ਸਾਰਿਆਂ ਨੇ ਇੱਕ ਬੇਅਦਬੀ ਦੇ ਮਸਲੇ ਨੂੰ ਹੱਲ ਕਰਨ ਦੀ ਇੱਕ ਨੀਅਤ ਦਿੱਤੀ ਸੀ ਕਿ ਪਹਿਲੇ ਦਿਨ ਹੀ ਅਸੀਂ ਬੇਅਦਬੀ ਦਾ ਮਸਲਾ ਜਿਹੜਾ ਹੱਲ ਕਰਾਂਗੇ। ਦੇਖੋ, ਆਪਣਾ ਵੀਰ ਗੁਰਜੀਤ ਸਿੰਘ ਟਾਵਰ ਤੇ ਬੈਠਾ ਵਾ, ਇੱਕ ਸਾਲ ਹੋ ਚੱਲਾ ਅੱਜ ਨੂੰ। ਇਹੀਓ ਸਰਕਾਰਾਂ ਸੀ ਜਿਨ੍ਹਾਂ ਨੇ ਕਿਹਾ ਸੀ ਕਿ ਚੌਵੀ ਘੰਟੇ ਦੇ ਵਿੱਚ ਆਪਾਂ ਮਸਲਾ ਹੱਲ ਤੁਹਾਡਾ ਬੇਅਦਬੀ ਦਾ ਜੋ ਵੀ ਇਨਸਾਫ ਮਿਲਦਾ ਸੀ ਤੁਹਾਨੂੰ ਦੇਵਾਂਗੇ, ਕਾਨੂੰਨ ਬਣਾਵਾਂਗੇ ਇਹਨਾਂ ਉੱਤੇ। ਪਰ ਹਾਲੇ ਤੱਕ ਸਾਢੇ ਤਿੰਨ ਸਾਲ ਹੋ ਚੱਲੇ, ਇਹਨਾਂ ਨੇ ਨਾ ਕੋਈ ਉੱਤੇ ਹੱਲ ਕੱਢਿਆ ਵਾ, ਨਾ ਕੋਈ ਕਾਨੂੰਨ ਬਣਾਇਆ ਵਾ। ਮਤਲਬ ਕਿਸੇ ਵੀ ਆਪਣੇ ਵਾਅਦੇ ਦੇ ਉੱਤੇ ਇਹ ਸਰਕਾਰ ਪੂਰੀ ਨਹੀਂ ਉਤਰੀ।
ਅੱਛਾ, ਕੈਂਪੇਨ ਕਿੱਦਾਂ ਦੀ ਚੱਲ ਰਹੀ ਹੈ ਜੀ?
ਬਹੁਤ ਵਧੀਆ ਜੀ, ਬਹੁਤ ਸ਼ੁਕਰ ਹੈ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਦਾ, ਬੜਾ ਸੰਗਤਾਂ ਦਾ ਸਹਿਯੋਗ ਵੀ ਮਿਲਦਾ ਪਿਆ। ਆਪ ਮੁਹਾਰੇ ਸੰਗਤਾਂ ਆ ਕੇ ਸਾਨੂੰ ਮਿਲਦੀ ਹੈ ਵੀ ਆਪ ਮੁਹਾਰੇ ਕਹਿ ਰਹੇ, ਕਹਿੰਦੇ ਕਿ ਨਹੀਂ ਕੋਈ ਅਸੀਂ ਤੁਹਾਡੇ ਸਾ- ਨਾਲ ਆ, ਤੁਸੀਂ ਟੈਨਸ਼ਨ ਨਾ ਲਓ, ਕਿਸੇ ਚੀਜ਼ ਦੀ ਤੁਹਾਨੂੰ ਕੋਈ ਲੋੜ ਵੀ ਤਾਂ ਅਸੀਂ ਤੁਹਾਡੇ ਨਾਲ ਆ। ਸਾਰੇ ਨੇ ਆਪਣਾ ਸਹਿਯੋਗ ਦੇਣ ਦਾ ਸਾਨੂੰ।
ਇੱਕ ਪਾਸੇ ਵੱਡੀਆਂ ਪਾਰਟੀਆਂ ਨੇ ਤੇ ਉੱਥੇ ਪਾਸੇ ਆਜ਼ਾਦ ਉਮੀਦਵਾਰ, ਕੋਈ ਫਾਈਟ ਟਫ ਹੋ ਜਾਂਦੀ ਹੈ।
ਦੇਖੋ, ਮੈਂ ਇੱਕ ਤੁਹਾਨੂੰ ਬੇਨਤੀ ਕਰਨਾ ਚਾਹਾਂਗਾ, ਫਾਈਟ ਟਫ ਨਹੀਂ ਹੁੰਦੀ। ਜਦੋਂ ਸਾਰੀਆਂ ਸਮੁੱਚੀਆਂ ਧਿਰਾਂ ਇਕੱਠੀਆਂ ਹੋ ਜਾਂਦੀਆਂ ਨੇ, ਪੰਥਕ ਧਿਰਾਂ, ਪੰਥ ਤੋਂ ਉੱਪਰ ਕੁਛ ਵੀ ਨਹੀਂ ਹੁੰਦਾ। ਧਿਰਾਂ ਸਾਰੀਆਂ ਥੱਲੇ ਆ ਜਾਂਦੀਆਂ, ਪੰਥ ਉੱਪਰ ਆਉਂਦਾ। ਪੰਥ ਨਾਲ ਕਿਹੜੀ ਫਾਈਟ ਹੋਏਗੀ?
ਉਮੀਦਵਾਰ ਪੰਥ ਵੱਲੋਂ ਆਜ਼ਾਦ ਨਹੀਂ ਹੈ।
ਤੁਹਾਡਾ ਰਹੇਗਾ ਜੀ ਖਾਲਿਸਤਾਨ ਦਾ ਮੁੱਦਾ ਵਿੱਚ?
ਦੇਖੋ, ਅਸੀਂ ਖਾਲਸਾ ਰਾਜ ਦੀ ਮੰਗ ਕਰਦੇ ਸੀ, ਕਰਦੇ ਹਾਂ, ਉਹ ਕਰਦੇ ਵੀ ਰ- ਰ- ਰਵਾਂਗੇ।
ਇਹ 'ਚ ਮਾਨ ਸਾਹਿਬ ਨੇ ਵੀ ਕਲੀਅਰ ਕੀਤਾ ਕਿ ਆਪਾਂ ਖਾਲਸਾ ਰਾਜ ਦੀ ਮੰਗ ਕਰਦੇ ਹਾਂ, ਕਰਦੇ ਸੀ, ਉਹ ਕਰਦੇ ਵੀ ਰਵਾਂਗੇ। ਦੇਖੋ, ਤੁਹਾਨੂੰ ਵੀ ਪਤਾ, ਤੁਹਾਨੂੰ ਖਾਲਸਾ ਰਾਜ ਨਹੀਂ ਚੰਗਾ ਲੱਗਦਾ ਜਿਹ 'ਚ ਸਾਰੇ ਸਮੁੱਚੇ ਧਿਰਾਂ ਦਾ ਸਤਿਕਾਰ ਹੁੰਦਾ ਹੋਵੇ। ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਨੂੰ ਖਾਲਸਾ ਰਾਜ ਪਸੰਦ ਹੈ ਕਿ ਨਹੀਂ ਪਸੰਦ? ਦੇਖੋ, ਜਿਹਦੇ ਵਿੱਚ ਨਾ ਸਿੱਖਾਂ ਨਾਲ ਦੁਰਵਿਵਹਾਰ ਹੋਵੇ, ਨਾ ਮੁਸਲਮਾਨਾਂ ਨਾਲ ਹੋਵੇ, ਨਾ ਹਿੰਦੂਆਂ ਨਾਲ ਹੋਵੇ, ਸਾਰੇ ਵਰਗਾਂ ਦਾ ਸਤਿਕਾਰ ਕੀਤਾ ਜਾਵੇ। ਅਸੀਂ ਤਾਂ ਇਹੋ ਰਾਜ ਮੰਗਾਂਗੇ, ਸਾਨੂੰ ਤਾਂ ਇਹੋ ਰਾਜ ਚਾਹੀਦਾ ਜਿਹ 'ਚ ਸਾਰੀਆਂ ਧਿਰਾਂ ਸਤਿਕਾਰ ਹੁੰਦਾ ਹੋਵੇ, ਨਾ ਕਿ ਆਪਾਂ ਕਿਸੇ ਧਿਰ ਦੇ ਉੱਪਰ, ਨਾ ਆਪਾਂ ਕਦੀ ਹਿੰਦੂਆਂ ਦੇ ਉੱਪਰ ਰਾਜਨੀਤੀ ਖੇਡਦੇ ਹਾਂ, ਕਦੀ ਮੁਸਲਮਾਨਾਂ ਦੇ ਨਾਲ ਰਾਜਨੀਤੀ ਖੇਡ, ਸਿੱਖਾਂ ਦੇ ਨਾਲ ਰਾਜਨੀਤੀ ਖੇਡੀ ਜਾ ਰਹੀ ਹੈ। ਇੱਥੇ ਕਿਸੇ ਨਾ ਕਿਸੇ ਵਰਗ ਨਾਲ ਰਾਜਨੀਤੀ ਖੇਡ ਕੀ ਹੈ ਸਰਕਾਰਾਂ 'ਚ ਚੱਲਦੀਆਂ ਪਈਆਂ ਨੇ। ਤੁਹਾਨੂੰ ਵੀ ਪਤਾ, ਜਿਹੜਾ ਮੇਨ ਜਿਹੜੀ ਹੁਣ ਸਰਕਾਰ ਆਈ ਹੈ, ਬੇਅਦਬੀਆਂ ਦੇ ਮੁੱਦੇ ਤੇ ਸਰਕਾਰ ਬਣੀ ਹੈ। ਇਹਨਾਂ ਨੇ ਕੀ ਹੱਲ ਕੀਤਾ ਅਜੇ ਤੱਕ? ਤੁਹਾਡੇ ਸਾਹਮਣੇ ਹੀ ਹੈ। ਤਿੰਨ ਸਾਲ ਹੋ ਗਏ, ਇੱਕ ਬੰਦਾ ਇੱਕ ਸਾਲ ਹੋ ਗਿਆ ਟਾਵਰ ਤੇ ਬੈਠਾ, ਸਾਢੇ ਤਿੰਨ ਸਾਲ ਹੋ ਗਏ ਸਰਕਾਰ ਬਣੀ ਨੂੰ, ਕਿਉਂ ਨਹੀਂ ਮਸਲਾ ਹੱਲ ਹੁੰਦਾ?
ਕੀ ਲੱਗਦਾ ਨੀਅਤ ਖੋਟ ਹੈ?
ਬਿਲਕੁਲ ਜੀ, ਤੁਹਾਡੇ ਸਾਹਮਣੇ ਹੀ ਹੈ। ਉਹਨਾਂ ਦੇ ਬਾਨਵੇਂ ਐਮਐਲਏ ਜਿਹੜੇ ਜਿਤਾ ਕੇ ਉੱਥੇ ਇੱਕ ਵੀ ਬੰਦਾ ਨਹੀਂ ਪਹੁੰਚਦਾ ਪਿਆ। ਉਹਨਾਂ ਦੀ ਨੀਤੀ ਸਿੱਧੀ ਸਿੱਧੀ ਸਪਸ਼ਟ ਹੁੰਦੀ ਹੈ।
ਜੇ ਜਿੱਤ ਪ੍ਰਾਪਤ ਹੁੰਦੀ ਪਹਿਲਾਂ ਜਾਓਗੇ ਜੀ?
ਅੱਜ ਵੀ ਭਾਈ mandeep singh ਜਿਹੜਾ ਟਾਵਰ ਤੇ ਮੋਰਚਾ ਲੱਗਾ ਵਾ, ਉਹ ਉੱਥੇ ਹੈਗੇ ਨੇ। ਹਲੇ ਜਿੱਤ ਹੈਗੀ ਨਹੀਂ, ਇਹ ਕਿ ਬਾਅਦ ਦੀ ਗੱਲ ਆ, ਪਰ ਹਜੇ ਵੀ ਉਹ ਟਾਵਰ ਵਾਲੇ ਮੋਰਚੇ ਦੇ ਉੱਪਰ ਗਏ ਹੋਏ ਨੇ, ਅੱਜ ਵੀ ਉੱਥੇ ਨੇ। ਉਹਨਾਂ ਦੇ ਬਾਨਵੇਂ ਪੁੱਛੋ ਕਿ ਉਹ ਬਾਨਵੇਂ ਗਏ ਨੇ ਉੱਥੇ, ਬਾਨਵੇਂ ਚੋਂ ਇੱਕ ਵੀ ਗਿਆ ਵਾ ਉੱਥੇ?
ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ।